ਟਿਊਸ਼ਨ ਤੇ ਗਿਆ ਆ ਤੇ ਟਿਊਸ਼ਨ ਤੇ ਉੱਥੇ ਮੈਡਮਾਂ ਨੇ ਇਹਨੂੰ ਬਹੁਤ ਜ਼ਿਆਦਾ ਕੁੱਟਿਆ ਕਿ ਤੂੰ ਛੁੱਟੀ ਕਿਉਂ ਕੀਤੀ ਆ।
ਅੱਛਾ।
ਮੈਂ ਤਾਂ ਕੁੱਟਿਆ ਗਿਆ ਕਿ ਮੇਰੇ ਨਾ ਅੱਜ ਫਾਦਰ ਦੀ ਡੈਥ ਹੋਈ ਸੀ, ਉੱਥੇ ਥੋੜਾ ਡਿਪਰੈਸ਼ਨ 'ਚ ਸੀ, ਤਾਂ ਕੁੱਟਿਆ ਗਿਆ। ਮੈਡਮ ਨੂੰ ਉਹੀ ਗੱਲ ਹੋਈ, ਮੈਡਮ ਕਿ ਬੱਚੇ ਨੂੰ ਕੁੱਟਣ ਦਾ ਕੀ ਮਤਲਬ ਆ, ਡੰਡੇ ਔਰ ਇੰਨਾ ਬੁਰਾ ਹਾਲ ਕੀਤਾ ਪਿਆ ਤੁਹਾਨੂੰ। ਅੱਜ ਇਹਨੂੰ ਕੁੱਟਿਆ, ਕੱਲ ਕਿਸੇ ਹੋਰ ਦੇ ਨੂੰ ਵੀ ਕੁੱਟਣਗੇ। ਕਿ ਜੇ ਛੁੱਟੀ ਕਰ ਲਈ ਬੱਚੇ ਨੇ ਐਪਲੀਕੇਸ਼ਨ, ਕੁੱਟਣ ਦਾ ਕੀ ਮਤਲਬ ਹੈ ਬੱਚੇ ਨੂੰ? ਪਹਿਲਾਂ ਆਪਣਾ ਕੀ ਕਹਿੰਦੇ ਐਮ ਆਰ ਕਰਵਾ ਲਓ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲ।
ਹਾਂਜੀ।
ਪਾਪਾ ਕੋ ਗਿਆ, ਪਾਪਾ ਕੋ ਰੋਂਦੇ, ਪਾਪਾ ਨੂੰ ਦੱਸਿਆ ਕਿ ਮੈਨੂੰ ਅੱਜ ਮੈਡਮ ਨੇ ਕੁੱਟਿਆ, ਅੱਗੇ ਵੀ ਕੁੱਟਦੀ ਸੀ, ਕਹਿੰਦੀ ਅੱਜ ਬਹੁਤ ਜ਼ਿਆਦਾ ਕੁੱਟਿਆ ਮੈਡਮ।
ਖਬਰ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਸਕੂਲ ਤੋਂ, ਜਿੱਥੇ ਇੱਕ ਬੱਚੇ ਦੇ ਨਾਲ ਅਜਿਹਾ ਵਤੀਰਾ ਇਖਤਿਆਰ ਕੀਤਾ ਗਿਆ ਇੱਕ ਟੀਚਰ ਦੇ ਵੱਲੋਂ। ਇੱਕ ਰਿਪਿਊਟਡ ਪ੍ਰੋਫੈਸ਼ਨ, ਜਿਸ ਨੂੰ ਕਿ ਗੁਰੂ ਦੇ ਨਾਮ ਦੇ ਨਾਲ ਵਡਿਆਇਆ ਜਾਂਦਾ ਹੈ, ਜਿਹੜੇ ਗੁਰੂਆਂ ਨੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ ਉਹ ਸਿਖਾਣੇ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਇੱਕ ਬੱਚੇ ਦੇ ਨਾਲ ਬਹੁਤ ਬੁਰੇ ਤਰੀਕੇ ਦੇ ਨਾਲ ਬਿਹੇਵੀਅਰ ਕੀਤਾ ਗਿਆ, ਜੋ ਕਿ ਕਾਫੀ ਜ਼ਿਆਦਾ ਨਿੰਦਣਯੋਗ ਹੈ, ਕਿਉਂਕਿ ਬੱਚੇ ਨੂੰ ਸਕੂਲ ਭੇਜਦੇ ਨੇ ਮਾਪੇ ਕੁਝ ਸਿੱਖਣ ਦੇ ਲਈ, ਪੜ੍ਹਨ ਦੇ ਲਈ। ਹਾਂ, ਜੇਕਰ ਕੋਈ ਗਲਤੀ ਹੁੰਦੀ ਹੈ ਤਾਂ ਉਹਨਾਂ ਦਾ ਫਰਜ਼ ਬਣਦਾ ਟੀਚਰ ਦਾ ਕਿ ਉਹ ਕਿਸੇ ਤਰੀਕੇ ਉਸ ਨੂੰ ਸਮਝਾਉਣ। ਪਰ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਲੁਧਿਆਣਾ ਦੇ ਸਕੂਲ ਤੋਂ, ਜਿੱਥੇ ਕਿ ਇੱਕ ਬੱਚੇ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਇਸ ਵਕਤ ਤੁਹਾਡੇ ਸਾਹਮਣੇ ਨੇ, ਇਹਨੂੰ ਬੁਰੇ ਤਰੀਕੇ ਦੇ ਨਾਲ ਟੀਚਰ ਦੇ ਵੱਲੋਂ ਕੁੱਟਿਆ ਗਿਆ, ਇਹਦੇ ਡੰਡੇ ਮਾਰੇ ਗਏ ਨੇ। ਤੇ ਵਜ੍ਹਾ ਇਹ ਸਾਹਮਣੇ ਆ ਰਹੀ ਹੈ, ਘਰਦਿਆਂ ਦਾ ਇਹ ਕਹਿਣਾ ਹੈ ਕਿ ਬੱਚੇ ਦੀ ਸਿਰਫ ਇੰਨੀ ਕੁ ਗਲਤੀ ਸੀ ਕਿ ਉਹਨੇ ਦੋ ਛੁੱਟੀਆਂ ਮਾਰੀਆਂ ਸੀ, ਜਿਸ ਤੋਂ ਬਾਅਦ ਜਿਹੜਾ ਟੀਚਰ ਹੈ ਉਸਨੇ।
ਹਾਂਜੀ ਭਾਈ, ਅੱਜ ਤੁਸੀਂ ਸਿਵਲ ਹਸਪਤਾਲ ਆਏ ਹੋ, ਕੀ ਹੋਇਆ ਹੈ?
ਅਹ ਵੀਰੇ, ਮੇਰਾ ਨਾ ਬ੍ਰਦਰ ਸਕੂਲ 'ਚ ਪੜ੍ਹਦਾ ਆਪਣਾ ਭਾਰਤ ਸਕੂਲ 'ਚ, ਤੇ ਇਹਨੇ ਨਾ ਦੋ ਦਿਨ ਹੋ ਗਏ ਛੁੱਟੀ ਮਾਰੀ ਸੀਗੀ।
ਅੱਛਾ। ਅੱਛਾ।
ਤੇ ਅੱਜ ਵੀ ਛੁੱਟੀ ਸੀਗੀ, ਤਕਰੀਬਨ ਸਵੇਰੇ ਹੀ ਆਇਆ ਸੀਗਾ ਇਹ ਨਾਨਕਿਓਂ।
ਅੱਛਾ।
ਤੇ ਦੁਪਹਿਰੇ ਟਿਊਸ਼ਨ ਤੇ ਗਿਆ ਆ ਤੇ ਟਿਊਸ਼ਨ ਤੇ ਉੱਥੇ ਮੈਡਮਾਂ ਨੇ ਇਹਨੂੰ ਬਹੁਤ ਜ਼ਿਆਦਾ ਕੁੱਟਿਆ ਕਿ ਤੂੰ ਛੁੱਟੀ ਕਿਉਂ ਕੀਤੀ ਆ।
ਅੱਛਾ। ਅੱਛਾ।
ਤੇ ਮੈਡਮ ਨਾਲ ਹੋਈ ਹੁਣ ਸਿਸਟਰ ਦੀ ਗੱਲ ਹੋਈ ਸੀਗੀ, ਉਹ ਕਹਿੰਦੀ ਮੈਂ ਤਾਂ ਕੁੱਟਿਆ ਗਿਆ ਕਿ ਮੇਰੇ ਨਾ ਅੱਜ ਫਾਦਰ ਦੀ ਡੈਥ ਹੋਈ ਸੀ, ਉੱਥੇ ਥੋੜਾ ਡਿਪਰੈਸ਼ਨ 'ਚ ਸੀ, ਤਾਂ ਕੁੱਟਿਆ ਗਿਆ।
ਅੱਛਾ।
ਤੇ ਮੈਡਮ ਨੂੰ ਉਹੀ ਗੱਲ ਹੋਈ, ਮੈਡਮ ਕਿ ਬੱਚੇ ਨੂੰ ਕੁੱਟਣ ਦਾ ਕੀ ਮਤਲਬ ਆ, ਡੰਡੇ ਔਰ ਇੰਨਾ ਬੁਰਾ ਹਾਲ ਕੀਤਾ ਪਿਆ। ਤੁਹਾਨੂੰ ਮੈਂ ਫੋਟੋਆਂ ਦਿਖਾ ਦਿੰਦਾ ਚਾਹੇ, ਬਹੁਤ ਹੀ ਬੁਰਾ ਕੁੱਟਿਆ। ਇੰਨਾ ਨਹੀਂ ਬੁਰਾ ਕੁੱਟਣਾ ਚਾਹੀਦਾ ਕਿ ਜਿੰਨਾ ਬੱਚੇ ਨੂੰ ਕੁੱਟਿਆ ਆ, ਕਿ ਬੱਚਾ ਕੱਲ ਨੂੰ ਜੇ ਕੁਝ ਕਰ ਲਵੇ ਉਹਦਾ ਕੌਣ ਜ਼ਿੰਮੇਵਾਰ ਹੈ? ਸਕੂਲ ਜ਼ਿੰਮੇਵਾਰ ਹੈ? ਇਹ ਚੀਜ਼ ਦੀ ਮੈਡਮ ਨੂੰ ਪੁੱਛਣਾ ਚਾਹੀਦਾ, ਮੈਡਮ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਠੀਕ ਹੈ।
ਕੱਲ ਨੂੰ ਹੋਰ ਵੀ ਬੱਚੇ ਕੀ ਕਹਿੰਦੇ ਬੋਲਗਾ ਕਿਸੇ ਨੂੰ ਕੁੱਟਦੇ ਹੋਣਗੇ।
ਜੀ।
ਅੱਜ ਇਹਨੂੰ ਕੁੱਟਿਆ, ਕੱਲ ਕਿਸੇ ਹੋਰ ਦੇ ਨੂੰ ਵੀ ਕੁੱਟਣਗੇ।
ਜੀ।
ਇਸ ਕਰਕੇ ਅਸੀਂ ਇਹ- ਅੱਜ ਇਹ ਚੱਕਰ ਇਸ਼ੂ ਚੱਕਿਆ ਕਿ ਕਿ ਕਿਉਂ ਕੁੱਟ ਸਕਦੇ ਹੋ ਤੁਸੀਂ ਬੱਚੇ ਨੂੰ, ਕਿਉਂ ਮਾਰ ਰਹੇ ਹੋ? ਜੇ ਬੱਚੇ ਨੇ ਛੁੱਟੀ ਕਰ ਲਈ ਹੈ, ਤੁਸੀਂ ਫਾਈਨ ਪਾ ਦਿਓ, ਸੌ ਪਾ ਦਿਓ, ਪੰਜਾਹ ਪਾ ਦਿਓ, ਹਜ਼ਾਰ ਪਾ ਦਿਓ, ਕੋਈ ਦਿੱਕਤ ਨਹੀਂ ਹੈ ਸਾਨੂੰ। ਕਿ ਜੇ ਛੁੱਟੀ ਕਰ ਲਈ ਬੱਚੇ ਨੇ ਐਪਲੀਕੇਸ਼ਨ, ਕੁੱਟਣ ਦਾ ਕੀ ਮਤਲਬ ਹੈ ਬੱਚੇ ਨੂੰ?
ਪ੍ਰਿੰਸੀਪਲ ਨਾਲ ਗੱਲ ਹੋਈ ਸਕੂਲ ਦੇ?
ਪ੍ਰਿੰਸੀਪਲ ਦਾ ਨੰਬਰ ਹੀ ਨਹੀਂ ਦੇ ਰਿਹਾ ਉਹ। ਕਹਿੰਦੇ ਪ੍ਰਿੰਸੀਪਲ ਸਵੇਰੇ ਆਊਗੀ, ਪ੍ਰਿੰਸੀਪਲ ਦਾ ਨੰਬਰ ਨਹੀਂ ਅਸੀਂ ਦੇ ਸਕਦੇ, ਸਾਨੂੰ ਅਲਾਊ ਨਹੀਂ ਹੈਗਾ ਨੰਬਰ।
ਠੀਕ ਹੈ।
ਹਾਂਜੀ।
ਤੇ ਆ ਭਾਜੀ, ਇਹ ਕਿਹੜੇ ਇਲਾਕੇ ਤੋਂ ਆਏ ਹੋ ਤੁਸੀਂ?
ਅਸੀਂ ਟਿੱਬਾ ਰੋਡ ਤੋਂ ਆਏ ਹਾਂ।
ਕਿਹੜਾ ਸਕ- ਸਕੂਲ, ਕਿਹਦਾ ਨਾਮ ਕੀ ਹੈ?
ਪਾਰਸ ਪਬਲਿਕ ਸਕੂਲ।
ਪਾਰਸ ਪਬਲਿਕ ਸਕੂਲ ਹੈ।
ਅੱਛਾ, ਇਹ ਸਕੂਲ ਕਿੱਥੇ ਹੈਗਾ?
ਇਹ ਆਪਣਾ ਟਿੱਬਾ ਰੋਡ ਚੌਂਕੀ ਦੇ ਕੋਲ ਹੀ ਹੈ।
ਚੌਂਕੀ ਦੇ ਕੋਲ ਹੈ।
ਹਾਂਜੀ।
ਤੁਸੀਂ ਕਾਰਵਾਈ ਕਰਵਾਈ ਹੈ? ਕੋਈ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ?
ਹਾਂਜੀ, ਇਤਲਾਹ ਦਿੱਤੀ ਸੀਗੀ, ਉਹ ਕਹਿੰਦੇ ਤੁਸੀਂ ਪਹਿਲਾਂ ਆਪਣਾ ਕੀ ਕਹਿੰਦੇ ਐਮ ਆਰ ਕਰਵਾ ਲਓ, ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲ।
ਹਾਂਜੀ। ਠੀਕ ਹੈ।
ਹਾਂਜੀ, ਬਾਕੀ ਦੇਖਦੇ ਹਾਂ ਕਿ ਕੀ ਪ੍ਰਸ਼ਾਸਨ।
ਤੇ ਬੱਚਾ ਕਿੰਨੀ ਉਮਰ ਦਾ?
ਤੇਰਾਂ ਸਾਲ ਦਾ ਜੀ।
ਬੱਚੇ ਦਾ ਨਾਮ ਕੀ ਹੈ?
ਅਮਨ ਚੱਡਾ।
ਹਾਂਜੀ?
ਅਮਨ ਚੱਡਾ।
ਅਮਨ ਚੱਡਾ, ਠੀਕ ਹੈ।
ਹਾਂਜੀ।
ਤੇ ਇਸੇ ਮਾਤਾ ਪਿਤਾ ਨੂੰ ਹੈਗੀ ਹੈ ਇਤਲਾਹ?
ਹਾਂਜੀ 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 ਪਾਪਾ ਮੇਰੇ ਨਾਲ ਹੀ ਆਏ ਆ, ਥੋੜੇ ਉੱਧਰ ਗਏ ਹੋਗੇ। ਸਭ ਨੂੰ ਪਤਾ ਹੈ, ਇਹਦਾ ਮੈਂ ਬ੍ਰਦਰ ਹੈ, ਵੱਡਾ ਬ੍ਰਦਰ ਹੈ, ਮੈਂ ਹੀ ਸਾਰਾ ਕਰ ਰਿਹਾ ਕਿ ਕੱਲ ਨੂੰ ਤੁਸੀਂ ਬੱਚੇ ਨੂੰ ਕਿਉਂ ਕੁੱਟ ਰਹੇ ਹੋ? ਚਲੋ ਠੀਕ ਹੈ, ਅਸੀਂ ਕਹਿੰਦੇ ਆ ਬੱਚੇ ਨੇ ਚਲੋ ਸ਼ਰਾਰਤ ਵੀ ਜੇ ਛੁੱਟੀ ਕਰ ਲਈ, ਕੀ ਮਤਲਬ ਹੈ ਕੁੱਟਣ ਦਾ? ਏਦਾਂ ਥੋੜੀ ਕਿ ਆਪਾਂ ਬੱਚੇ ਨੇ ਜੇ ਕੱਲ ਨੂੰ ਕੁਝ ਕਰ ਲੈਂਦਾ, ਕੌਣ ਜ਼ਿੰਮੇਵਾਰ? ਸਾਨੂੰ ਤਾਂ ਪਤਾ ਹੀ ਨਹੀਂ ਹੈ ਕਿ ਕੁੱਟਿਆ ਆਇਆ। ਮੈਂ ਤਾਂ ਬਾਹਰ ਸੀਗਾ, ਪਾਪਾ ਕੋ ਗਿਆ, ਪਾਪਾ ਕੋ ਰੋਂਦੇ, ਪਾਪਾ ਨੂੰ ਦੱਸਿਆ ਕਿ ਮੈਨੂੰ ਅੱਜ ਮੈਡਮ ਨੇ ਕੁੱਟਿਆ। ਅੱਗੇ ਵੀ ਕੁੱਟਦੀ ਸੀ, ਕਹਿੰਦੀ ਅੱਜ ਬਹੁਤ ਜ਼ਿਆਦਾ ਕੁੱਟਿਆ ਮੈਡਮ ਨੇ ਮੈਨੂੰ।
ਮੈਡਮ ਉਹ ਕਿਹੜੀ ਸਬਜੈਕਟ ਪੜ੍ਹਾਉਂਦੀ ਸੀ ਉਹਨੂੰ?
ਇੰਗਲਿਸ਼ ਦਾ ਸਬਜੈਕਟ ਕਿਹੜਾ ਪੜ੍ਹਾਉਂਦੀ ਹੈ? ਮੈਥ ਦਾ ਪੜ੍ਹਾਉਂਦੀ ਹੈ।
ਮੈਥ ਦਾ ਪੜ੍ਹਾਉਂਦੀ ਹੈ।
ਹਾਂਜੀ।
ਕਿੰਨੀਆਂ ਕੁ ਛੁੱਟੀਆਂ ਹੋ ਗਈਆਂ ਸੀ ਜਿਹੜੀ ਕਿ ਮੈਡਮ ਨੇ ਇਹਨਾਂ ਕੁੱਟਣਾ ਸ਼ੁਰੂ ਕਰਤਾ?
ਸਿਰਫ ਦੋ ਛੁੱਟੀਆਂ, ਦੋ ਛੁੱਟੀਆਂ।
ਦੋ ਛੁੱਟੀਆਂ,
ਬੱਚੇ ਦੇ
ਹਾਂਜੀ, ਸਿਰਫ।
ਠੀਕ ਹੈ।
ਲੱਗੀਆਂ ਕਿੱਥੇ ਕਿੱਥੇ ਨੇ?
ਮੂੰਹ ਤੇ ਪੂਰਾ ਮੂੰਹ ਲਾਲ ਸੀਗਾ। ਮੇਰੇ ਕੋਲ ਫੋਟੋਆਂ ਪਈਆਂ, ਹੁਣ ਤਿੰਨ ਵਜੇ ਦੀਆਂ ਵੱਜੀਆਂ, ਹੁਣ ਤੁਹਾਨੂੰ ਪਤਾ ਹੀ ਆ। ਮੇਰੇ ਕੋਲ ਫੋਟੋਆਂ ਖਿੱਚੀਆਂ ਪਈਆਂ ਉਸੇ ਟਾਈਮ ਦੀ।
ਠੀਕ ਹੈ।
ਇਹਦਾ ਨਾਮ ਕੀ ਹੈ
ਤੇ
ਅਮਨ ਚੱਡਾ।
ਬੱਚੇ ਦਾ?
ਤੇ ਮੈਡਮ ਦਾ ਨਾਮ ਕੀ ਹੈ?
ਮੈਡਮ ਦਾ ਹੈਗਾ ਮੋਨਿਕਾ।
ਮੋਨਿਕਾ ਮੈਡਮ, ਠੀਕ ਹੈ।
ਹਾਂਜੀ।
ਤੇ ਤੁਸੀਂ ਸਕੂਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ?
ਕਰਾ ਹੀ ਨਹੀਂ ਰਹੇ ਵੀਰੇ, ਕਰਾ ਹੀ ਨਹੀਂ ਰਹੇ ਉਹ ਗੱਲ।
ਇਹ ਸਕੂਲ ਹੈ ਕਿਹੜੀ ਜਗ੍ਹਾ ਤੇ?
ਇਹ ਟਿੱਬਾ ਰੋਡ ਤੇ ਆ ਆਪਣਾ ਪਾਰਸ ਪਬਲਿਕ।